ਬੇਸ਼ੱਕ ਵਾਹਿਗੁਰੂ ਨੇ ਇਹ ਦੁਨੀਆ ਬਹੁਤ ਖੂਬਸੂਰਤ ਬਣਾਈ ਆ, ਬਨਸਪਤੀ ਹੋ ਗਈ, ਜੀਵ ਜੰਤੂ ਹੋ ਗਏ, ਇਨਸਾਨ ਹੋ ਗਏ। ਤੇ ਅੱਗੇ ਇਨਸਾਨ ਨੇ ਇਸ ਧਰਤੀ ਦੇ ਉੱਤੇ ਮਹਿੰਗੇ ਮਹਿੰਗੇ ਮਹਿਲ ਮਨਾਰੇ ਛੱਤ ਲਏ, ਫਿਰ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੀਆਂ ਚੀਜ਼ਾਂ ਬਣਾ ਕੇ ਉਹਨੂੰ ਸਜਾ ਲਿਆ, ਹੈ ਨਾ। ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਤੀਆਂ, ਵੱਡੇ ਵੱਡੇ ਸ਼ਹਿਰ ਬਣਾਤੇ, ਮਹਿੰਗੇ ਮਹਿੰਗੇ ਸ਼ਹਿਰ ਬਣਾਤੇ। ਪਰ ਜੋ ਕੁਛ ਮਰਜ਼ੀ ਆ, ਜਦੋਂ ਆਪਾਂ ਕੋਈ ਕੁਦਰਤੀ ਨਜ਼ਾਰਾ ਦੇਖਦੇ ਹਾਂ ਨਾ, ਅਸਲ ਦੇ ਵਿੱਚ ਵਿਸਮਾਦ ਆ ਕੇ ਬੰਦਾ ਉੱਥੇ ਹੁੰਦਾ, ਅਸਲ ਦੇ ਵਿੱਚ ਹੈਰਾਨ ਆ ਕੇ ਬੰਦਾ ਉੱਥੇ ਹੁੰਦਾ। ਉੱਥੇ ਬੰਦੇ ਦੇ ਮੂੰਹੋਂ ਮੱਲੋ ਮੱਲੀ ਨਿਕਲਦਾ ਵੀ ਵਾਹਿਗੁਰੂ ਤੂੰ ਬੇਅੰਤ ਆ, ਬੇਅੰਤ ਆ ਤੂੰ, ਤੇਰਾ ਕੋਈ ਤੋੜ ਨਹੀਂ ਹੈਗਾ, ਤੇਰੇ ਵਰਗਾ ਕੋਈ ਵੀ ਕਲਾਕਾਰ ਨਹੀਂ ਹੋ ਸਕਦਾ। ਤੇ ਇਹ ਵੀ ਦੇਖੋ ਤੁਸੀਂ, ਕੁਦਰਤ ਨੇ, ਪਰਮਾਤਮਾ ਨੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਰੰਗ ਭਰੇ ਹੁੰਦੇ ਆ ਇਹਨਾਂ ਚੀਜ਼ਾਂ ਦੇ ਵਿੱਚ। ਤੇ ਅੱਜ ਤੱਕ ਕੋਈ ਵੀ ਇੱਕ ਵੀ ਕੁਦਰਤੀ ਚੀਜ਼ ਆਪਾਂ ਉਹਨੂੰ ਦੇਖ ਕੇ ਇਹ ਨਹੀਂ ਕਹਿ ਸਕਦੇ ਵੀ ਇਹਦੇ ਵਿੱਚ ਆਹ ਰੰਗ ਘੱਟ ਆ ਜਾਂ ਆਹ ਰੰਗ ਵੱਧ ਆ ਜਾਂ ਇਹਦਾ ਆਹ ਰੰਗ ਆਪਾਂ ਨੂੰ ਵਧੀਆ ਨਹੀਂ ਲੱਗਦਾ। ਚਾਹੇ ਚੜ੍ਹਦਾ ਛਿਪਦਾ ਸੂਰਜ ਹੋਵੇ, ਚਾਹੇ ਉਹ ਬਨਸਪਤੀ ਹੋਵੇ, ਚਾਹੇ ਪਹਾੜਾਂ ਦੇ ਵਿੱਚੋਂ ਡਿੱਗਦਾ ਪਾਣੀ ਹੋਵੇ, ਚਾਹੇ ਅਸਮਾਨ ਦਾ ਰੰਗ ਹੋਵੇ, ਚਾਹੇ ਪਾਣੀ ਦਾ ਹੋਵੇ, ਚਾਹੇ ਬੱਦਲਾਂ ਦਾ ਰੰਗ ਹੋਵੇ, ਇਹਨਾਂ ਚੀਜ਼ਾਂ ਨੂੰ ਜਦੋਂ ਵੀ ਦੇਖਾਂਗੇ ਵਿਸਮਾਦ ਹੋਵਾਂਗੇ ਹੀ ਹੋਵਾਂਗੇ। ਤੇ ਉੱਪਰੋਂ ਜਦੋਂ ਇੱਦਾਂ ਦੇ ਕਿਤੇ ਨਜ਼ਾਰੇ ਦੇਖਣ ਨੂੰ ਮਿਲ ਜਾਂਦੇ ਆ ਅਸਮਾਨ ਦੇ ਵਿੱਚ, ਤਾਂ ਹੋਰ ਚਾਰ ਚੰਦ ਲੱਗ ਜਾਂਦੇ ਨੇ। ਇਸੇ ਕਰਕੇ ਕਹੀਦਾ ਕਿ ਪਰਮਾਤਮਾ ਬਹੁਤ ਵੱਡਾ। ਆਪਣਾ ਭਰੋਸਾ ਕਾਇਮ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਨੀ ਸਿੱਖੋ, ਉਹਦੇ ਅੱਗੇ ਆਪਣੀਆਂ ਦੁੱਖ ਤਕਲੀਫਾਂ ਰੱਖਿਆ ਕਰੋ। ਕਿਸੇ ਬੰਦੇ ਦੇ ਕੋਲੇ, ਕਿਸੇ ਦੇ ਕੋਲੇ ਜਾਣ ਦੀ ਲੋੜ ਨਹੀਂ ਹੈਗੀ, ਬਸ ਉਹਦੇ 'ਤੇ ਭਰੋਸਾ ਰੱਖੋ, ਦੇਖਿਓ ਫਿਰ ਉਹ ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਜਿਉਂਦੇ ਵਸਦੇ ਰਹੋ। ਧੰਨਵਾਦ।